ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਆਪਾਂ ਨੂੰ ਮੈਸੇਜ, ਕਮੈਂਟ ਤੇ ਪਰਸਨਲੀ ਵੀ ਮੈਸੇਜ ਆਏ ਸੀ ਵੀ ਜਿਹੜਾ ਰਨ ਅਪ ਹਨਾ ਵੀ ਉਹ ਸੂਤ ਕਿਵੇਂ ਕਰਨਾ, ਉਹਦੇ ਤੇ ਵੀਡੀਓ ਬਣਾਓ ਵੀ foul ਨਾ ਹੋਵੇ। ਜਿਵੇਂ ਕਈਆਂ ਦਾ ਕਿ ਬਹੁਤ ਸਾਰਿਆਂ ਦਾ ਜੰਪ ਤਾਂ ਚਲੋ ਲੱਗੀ ਜਾਂਦਾ ਹੁੰਦਾ 12, ਪਰ foul ਦੇ ਚੱਕਰ 'ਚ ਨਾ ਵੀ foul ਨਾ ਆਵੇ, ਉਹ ਕਦੇ ਸਟੈਪ ਵੱਡਾ ਕਰ ਦਿੰਦੇ ਆ, ਕਦੇ ਛੋਟਾ ਕਰ ਦਿੰਦੇ, ਤੇ ਉਹ ਜੰਪ ਦੀ ਰਿਦਮ ਜਿਹੜੀ ਖਰਾਬ ਹੋ ਜਾਂਦੀ ਹੈ ਸਪੀਡ ਦੀ, ਤੇ ਜੰਪ ਨਹੀਂ ਲੱਗਦਾ। ਆਪਾਂ ਤੁਹਾਨੂੰ ਪਹਿਲਾਂ ਵਿਖਾਉਂਦੇ ਹਾਂ ਉਹ ਗਲਤੀ ਕੀ ਹੁੰਦੀ ਆ। ਮੰਨ ਕੇ ਚੱਲੋ ਕੋਈ ਵੀ ਜਗ੍ਹਾ ਆਪਾਂ ਮਿੱਥ ਲਈ ਹੈ ਨਾ, ਜਿਵੇਂ ਆ ਗਏ ਇੱਥੋਂ, ਹੁਣ ਦੇਖੋ, ਚਲੋ ਆਹ ਤੁਸੀਂ ਦੇਖਿਆ ਹੋਣਾ, ਫਿਰ ਮੇਰਾ ਤਾਂ ਫਿਰ ਵੀ ਲੱਗ ਗਿਆ ਕਿਉਂਕਿ ਆਪਾਂ ਐਕਸਪਰਟ ਆ। ਉੱਥੇ ਐਂਡ ਤੇ ਸਟੈਪ ਵੱਡਾ ਹੋ ਗਿਆ ਸੀਗਾ ਹਨਾ, ਵੀ ਸਟੈਪ ਵੱਡਾ ਹੋਣ ਕਰਕੇ ਥੋੜਾ ਜਿਹਾ ਅਨਕੰਫਰਟੇਬਲ ਹੋ ਜਾਂਦਾ ਬੰਦਾ ਤੇ ਅੱਧਾ ਇੱਕ ਫੁੱਟ ਜੰਪ ਜਿਹੜਾ ਘਟ ਜਾਂਦਾ। ਤੇ ਜੇ ਕਿਸੇ ਦਾ ਪੂਰਾ ਪੂਰਾ ਹੀ ਲੱਗਦਾ, ਉਹਦਾ ਅੱਧਾ ਫੁੱਟ ਘਟ ਗਿਆ, ਸਮਝ ਲਓ ਉਹਦਾ ਤਾਂ ਗਿਆ ਕੰਮ।
ਹਾਂਜੀ, ਹੁਣ ਮੈਂ ਵੀਡੀਓ 'ਚ ਵੀਡੀਓ ਨਾ ਆਪਣੀ ਸਲੋ ਮੋਸ਼ਨ ਕਰਕੇ ਦੁਬਾਰਾ ਲਾਈ ਕਿ ਤਾਂ ਕਿ ਤੁਹਾਨੂੰ ਨਾ ਪਤਾ ਲੱਗ ਜੇ ਵੀ ਗਲਤੀ ਕੀ ਹੋਈ ਮੇਰੇ ਤੋਂ, ਹੈ ਨਾ। ਸ਼ਾਇਦ ਉਹ ਵੀਡੀਓ ਤੁਹਾਨੂੰ ਪਤਾ ਨਹੀਂ ਲੱਗਣਾ। ਇਹਦੇ 'ਚ ਆ ਕੇ ਨਾ ਮੈਂ ਫੱਟੀ ਨੂੰ ਦੇਖ ਕੇ, ਹੈ ਨਾ, ਜਾਣ ਕੇ ਕੀ ਮੈਂ ਕਰਕੇ ਵਿਖਾਇਆ ਤੁਹਾਨੂੰ ਵੀ ਸਟੈਪ ਲੰਬਾ ਕਰਦਾ, ਜਿਹਦੇ ਨਾਲ ਕਿ ਆਪਣਾ ਜੰਪ ਜਿਹੜਾ ਇੱਕ ਪਹਿਲਾਂ ਹੀ ਲੱਗ ਜਾਂਦਾ ਗਾ ਅਤੇ ਉਹ ਪਾਵਰ ਅਗਲੇ ਪੈਰ 'ਤੇ ਉਨੀ ਵੱਜਦੀ ਨਹੀਂ ਅਤੇ ਜੰਪ ਜਿਹੜਾ 1 ਤੋਂ 1.5 ਫੁੱਟ ਘੱਟ ਜਾਂਦਾ, ਕਿਉਂਕਿ ਆਪਾਂ ਲਾਈਨ 'ਤੇ ਪਹੁੰਚਣ ਲਈ ਸਟੈਪ ਵੱਡਾ ਕੀਤਾ, ਹੈ ਨਾ। ਅਤੇ ਹੁਣ ਦੂਜੀ ਗਲਤੀ ਇਹ ਹੁੰਦੀ ਹੈ, ਜਦੋਂ ਆਪਾਂ ਨੂੰ ਐਂ ਲੱਗਦਾ ਵੀ ਲਾਈਨ ਬਾਹਲੀ ਨੇੜੇ ਆ ਗਈ ਅਤੇ ਆਪਾਂ ਸਟੈਪ ਛੋਟੇ ਕਰ ਲੈਂਦੇ ਹਾਂ, foul ਵੀ ਵੱਜੇ ਨਾ, ਸਟੈਪ ਛੋਟੇ ਕਰ ਲੈਂਦੇ, ਜੰਪ ਫਿਰ ਵੀ ਨਹੀਂ ਵੱਜਦਾ, ਹੈ ਨਾ। ਆਹੀ ਆਪਣਾ ਵੀਡੀਓ ਦਾ ਵਿਸ਼ਾ ਅੱਜ, ਅਤੇ ਅੱਜ ਤੁਹਾਨੂੰ ਆਪਾਂ ਕੋਸ਼ਿਸ਼ ਕਰਨੀ ਆ ਵੀ ਅੱਗੇ ਜਿਹੜੀ ਵੀਡੀਓ ਹੁਣ ਚੱਲੂਗੀ ਅਤੇ ਉਹਦੇ 'ਚ ਮੈਂ ਤੁਹਾਨੂੰ ਸਮਝਾ ਦੇਣਾ ਵੀ ਕਿਵੇਂ ਪਿੱਛੋਂ ਇੱਕ ਨਿਸ਼ਾਨੀ ਲਾ ਕੇ ਆਉਂਗੇ, ਹੈ ਨਾ ਤੁਸੀਂ। ਅਤੇ ਇੱਕ ਵਾਰੀ ਨਾ ਜੰਪ ਸਿੱਧਾ ਆ ਕੇ ਮਾਰਨਾ ਤੁਸੀਂ, ਇਹ ਵਿੱਚ ਨਹੀਂ ਮਨ ਦੇ ਵਹਿਮ ਰੱਖਣਾ ਵੀ ਲਾਈਨ ਆ ਗਈ ਸਟੈਪ ਵੱਡਾ ਕਰ ਦਿਓ ਜਾਂ ਲਾਈਨ ਆ ਗਈ ਰੁਕ ਜਾਓ। ਇੱਕ ਵਾਰੀ ਸਿੱਧਾ ਆ ਕੇ ਜੰਪ ਤੁਸੀਂ ਲਾ ਦੇਣਾ ਬਿਨਾਂ foul ਤੋਂ ਡਰੇ। Foul ਕਿਵੇਂ ਸੈੱਟ ਕਰਨਾ ਉਹ ਅੱਗੇ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਲਓ।
ਤੇ ਹੁਣ ਇਹ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਸੂਤ ਕਿਵੇਂ ਕਰਨਾ ਹੈਗਾ, ਹਨਾ, ਵੀ ਆਪਾਂ ਇਹ ਚੀਜ਼ ਹਟਾਉਣੀ ਕਿਵੇਂ ਆ ਵੀ ਸਟੈਪ ਵੱਡਾ ਨਾ ਹੋਵੇ, ਨਾ ਕੋਲੇ ਆ ਕੇ ਹੌਲੀ ਹੋਈਏ, ਹਨਾ। ਤੁਸੀਂ ਉਹ ਹਟਾਉਣੀ ਕਿਵੇਂ ਆ? ਪਹਿਲਾਂ ਇੱਕ ਲਾਉਂਗੇ ਉੱਥੇ ਨਿਸ਼ਾਨੀ ਜਿੱਥੋਂ ਵੀ ਭੱਜਣਾ, ਕਿਉਂਕਿ ਸਟੈਪ ਕੁੜੀਆਂ ਨੂੰ ਤਾਂ ਮੈਨੂੰ ਪਤਾ ਮਿੰਨ ਦੇ ਦਿੰਦੇ ਹੁੰਦੇ ਹਨਾ ਉੱਥੇ, ਪਿਛਲੀ ਵਾਰ ਮੁੰਡਿਆਂ ਨੂੰ ਨਹੀਂ ਮਿੰਨ ਦਿੱਤੇ। ਜੇ ਸਟੈਪ ਉਹ ਨਹੀਂ ਮਿੰਨ ਦਿੰਦੇ ਕੀ ਕਰਨਾ? ਪਾਣੀ ਵਾਲੀ ਬੋਤਲ ਹੋਊਗੀ ਤੁਹਾਡੇ ਕੋਲੇ ਹਨਾ, ਉਹਦਾ ਢੱਕਣ ਲਾ ਲਓ ਜਾਂ ਬੋਤਲ ਹੀ ਲੈ ਲਓ। ਜੰਪ ਲਾਉਣਾ ਤੁਸੀਂ ਸ਼ੁਰੂ ਕਰਨਾ ਜਦੋਂ, ਉਹ ਨਾਲ ਲੈ ਜਾਣੀ ਆ ਤੇ ਜਿੱਥੋਂ ਜੰਪ ਲਾਉਣਾ ਨਾ ਉੱਥੇ ਲਿਜਾ ਕੇ ਰੱਖ ਦੇਣੀ ਆ। ਪਹਿਲਾਂ ਤੁਸੀਂ ਪ੍ਰੈਕਟਿਸ ਵੀ ਕਰ ਲਓ ਜੀ ਆਪਦੀ, ਇੱਕ ਦਿਨ 'ਚ ਹੀ ਆ ਸੂਤ ਹੋ ਜਾਣਾ ਕੰਮ। ਉੱਥੇ ਰੱਖ ਦਿਓ ਨਿਸ਼ਾਨੀ ਜਿਵੇਂ ਮੈਂ ਰੱਖੂੰਗਾ। ਮੰਨ ਕੇ ਚੱਲੋ ਮੇਰੇ ਕੋਲੇ ਬੋਤਲ ਆਇਆ, ਢੱਕਣ ਆ, ਆਹ ਮੈਂ ਹੁਣ ਜੰਪ ਤੁਹਾਨੂੰ ਦੱਸਦਾ।
ਆਹ ਮੈਂ ਰੱਖਤੀ ਇੱਥੇ। ਹੁਣ ਮੈਨੂੰ ਐ ਆ ਵੀ ਮੈਂ ਜੰਪ ਜਿਹੜਾ ਉਹ ਕੋਣ ਕੋਲੋਂ ਲਾਉਣਾ ਹੈਗਾ, ਤੇ ਲਾਉਣਾ ਕਿਵੇਂ ਆ? ਇੱਕ ਸਪੀਡ ਤੇ ਆ ਕੇ ਲਾਉਣਾ ਹੈਗਾ। ਭਲਾ ਮੇਰਾ ਪੈਰ ਪਿੱਛੇ ਰਹਿ ਜੇ, ਭਲਾ ਮੇਰਾ ਪੈਰ ਅੱਗੇ ਆ ਜੇ। ਆਪਾਂ ਇੱਕ ਵਾਰੀ ਜੰਪ ਆਪਾਂ ਇੱਕ ਰਿਦਮ ਤੇ ਆਉਂਦੇ ਆਉਂਦੇ ਲਾ ਦੇਣਾ ਵੀ 12 ਤੋਂ ਉੱਤੇ ਜੰਪ ਲਾਉਣਾ ਹੀ ਲਾਉਣਾ ਹੈਗਾ। ਸਟੈਪ ਨਹੀਂ ਵੱਡਾ ਛੋਟਾ ਕਰਨਾ, ਫਿਰ ਘਟ ਜੂ। foul ਆਪਾਂ ਬਾਅਦ ਵਿੱਚ ਵੇਖਾਂਗੇ, ਪਹਿਲਾਂ ਉੱਥੇ ਨਿਸ਼ਾਨੀ ਲਾ ਲਈ। ਮੈਨੂੰ ਨਹੀਂ ਪਤਾ ਕਿੰਨੇ ਸਟੈਪ ਆ ਕਿੰਨੇ ਨਹੀਂ, ਤੁਸੀਂ ਵੀ ਐ ਨਿਸ਼ਾਨੀ ਲਾ ਲੈਣੀ ਆ ਤੇ ਜਿਹੜਾ ਪੈਰ ਰੱਖ ਕੇ ਆਉਂਗੇ ਨਾ ਉੱਥੋਂ ਅੱਗੇ ਉਹੀ ਹਰ ਵਾਰੀ ਰੱਖਣਾ, foul ਫਿਰ ਸੈੱਟ ਹੋਊਗਾ। ਐ ਨਹੀਂ ਕਿ ਪਹਿਲਾਂ ਆਹ ਰੱਖ ਲਿਆ ਫਿਰ ਆਹ ਰੱਖ ਲਿਆ, ਫਿਰ ਗਲਤ ਹੋ ਜੂ। ਹੁਣ ਮੈਂ ਆਹ ਖੱਬਾ ਪੈਰ ਰੱਖ ਕੇ ਉੱਥੋਂ ਆਉਂਗਾ, ਮੈਨੂੰ ਨਹੀਂ ਪਤਾ ਕਿੰਨੇ ਸਟੈਪ ਆ ਕਿੰਨੇ ਨਹੀਂ, ਤੇ ਮੈਂ ਇੱਕ ਰਿਦਮ ਤੇ ਆ ਕੇ ਜੰਪ ਲਾਉਂਗਾ। ਹੋ ਸਕਦਾ ਮੇਰਾ ਪਹਿਲੀ ਜੀ ਸੈੱਟ ਆ ਜੇ ਕੰਮ, ਜੇ ਨਹੀਂ ਸੈੱਟ ਆਇਆ ਤਾਂ ਤੁਹਾਨੂੰ ਕਰਕੇ ਵਿਖਾਵਾਂਗੇ। ਆਹ ਹੁਣ ਤੁਸੀਂ ਦੇਖ ਸਕਦੇ ਆ ਵੀ ਆਹ ਕੋਣ ਤੋਂ ਭੱਜ ਕੇ ਆਉਂਗਾ, ਮੈਂ ਖੱਬਾ ਪੈਰ ਅੱਗੇ ਰੱਖੂੰਗਾ, ਇੱਕ ਰਿਦਮ ਚ ਆ ਕੇ ਲਾਉਣਾ। ਆਹ ਖੱਬਾ ਅੱਗੇ ਰੱਖਿਆ ਜੀ ਇੱਕ ਰਿਦਮ ਚ। ਚਲੋ ਆਹ ਹੁਣ ਵੇਖ ਲਿਆ ਤੁਸੀਂ ਹਨਾ। ਜੇ ਤੁਸੀਂ ਮੰਨ ਕੇ ਚੱਲੋ ਸੱਜੇ ਤੇ ਲਾਉਣਾ ਪਸੰਦ ਕਰਦੇ, ਚਲੋ ਮੈਂ ਤਾਂ ਖੱਬੇ ਤੇ ਵੀ ਲਾ ਜਾਂਦਾ ਨਾ। ਮੇਰਾ ਆ ਗਿਆ ਖੱਬਾ ਪੈਰ ਅੱਗੇ, ਮੇਰਾ ਖੱਬਾ ਪੈਰ ਅੱਗੇ ਆ ਗਿਆ, ਪਰ ਮੈਂ ਲਾਉਣਾ ਸੱਜੇ ਤੇ ਹਨਾ। ਤੇ ਮੇਰਾ ਸੱਜਾ ਪੈਰ ਕਿੱਥੇ ਆ ਰਿਹਾ ਸੀਗਾ? ਇੱਥੇ। ਹੁਣ ਇੰਨਾ ਅੱਗੇ ਆ ਗਿਆ ਮੇਰਾ ਪੈਰ, ਇੰਨਾ ਹੀ ਨਾ, ਇੰਨਾ ਹੀ, ਇੰਨਾ। ਜੇ ਇੰਨਾ ਆਉਂਦਾ ਤਾਂ ਮੈਂ ਇੰਨਾ ਉਹ ਤੋਂ ਮਗਰ ਜਾਂਦਾ, ਹੁਣ ਇੰਨਾ ਹੀ ਉਹ ਕੋਣ ਤੋਂ ਮਗਰ ਜਾ ਵੜੂੰਗਾ ਤੇ ਸੱਜਾ ਪੈਰ ਮੇਰਾ ਇੱਥੇ ਆਊਗਾ। ਬਸ ਤੁਸੀਂ ਇੱਕ ਵਾਰੀ ਪਹਿਲਾਂ ਇੱਕ ਰਿਦਮ ਚ ਆ ਕੇ ਜੰਪ ਮਾਰਿਆ ਕਰੋ, ਐ ਨਾ ਵੇਖੋ foul ਫੂਲ ਬਾਰੇ, ਸਿੱਧਾ ਜੰਪ ਮਾਰੋ ਇੱਕ ਰਿਦਮ ਚ ਆ ਕੇ, foul ਸੈੱਟ ਹੋ ਜਾਂਦਾ ਹੁੰਦਾ। ਹੁਣ ਤੁਹਾਡੇ ਸਾਹਮਣੇ ਹੋਊਗਾ। ਇੱਕ ਸਟੈਪ ਅੱਗੇ ਗਿਆ ਸੀ, ਇੱਕ ਸਟੈਪ ਹੋ ਗਿਆ ਮੈਂ ਮਗਰ ਇੱਥੋਂ। ਇੱਕ ਸਟੈਪ ਅੱਗੇ ਤਾਂ ਗਿਆ ਸੀ ਕਿਉਂਕਿ ਸੱਜਾ ਪੈਰ ਅੱਗੇ ਜਾ ਵੜਿਆ। ਹੁਣ ਵੇਖੋ ਜੀ, ਇੱਥੋਂ ਆਏ ਇੱਕ ਰਿਦਮ ਚ, ਚਲੋ ਜੰਪ ਵੀ ਵਧ ਗਿਆ। ਆ 12 ਤੇ ਲੱਗੀ ਹੈ ਨਿਸ਼ਾਨੀ, 13 14 ਲੱਗ ਗਿਆ। ਹੁਣ ਮੈਨੂੰ ਲੱਗਦਾ ਤੁਹਾਨੂੰ ਸਮਝ ਆ ਗਈ ਹੋਣੀ ਆ ਬਈ ਜਿੰਨਾ ਹੀ, ਕਿਉਂਕਿ ਮੇਰਾ ਖੱਬਾ ਇੱਥੇ ਆ ਗਿਆ ਸੀ, ਸੱਜਾ ਆ ਗਿਆ ਸੀ ਇੱਥੇ ਪਿਛਲੀ ਵਾਰੀ, ਮੈਂ ਇੰਨਾ ਉਹ ਤੋਂ ਮਗਰ ਗਿਆ ਚਲਾ। ਜੇ ਤੁਹਾਡਾ ਮੰਨ ਕੇ ਚੱਲੋ ਇੱਕ ਰਿਦਮ ਤੇ ਆ ਕੇ ਲਾਓ, ਤੁਹਾਡਾ ਇੰਨਾ ਅੱਗੇ ਜਾਂਦਾ, ਇੰਨਾ ਮਗਰ ਹੋ ਜਾਓ ਉੱਥੋਂ, ਡੇਢ ਗੁਣਾ ਕਰ ਲਓ ਜੇ ਉਹ ਨਹੀਂ ਕਰਨਾ, ਪਰ ਰਹਿਣਾ ਤੁਸੀਂ ਇੱਕ ਸਪੀਡ 'ਚ ਆ। ਪਹਿਲਾਂ ਆਦਤ ਬਣਾਓ ਆਪਦੀ, ਹੌਲੀ ਨਹੀਂ ਹੋਣਾ, ਵੱਡਾ ਸਟੈਪ ਨਹੀਂ ਕਰਨਾ, ਸਿੱਧਾ ਜੰਪ ਲਾਓ, ਇੱਕ ਨਿਸ਼ਾਨੀ ਲਾ ਲਿਆ ਕਰੋ ਉੱਥੇ ਵੀ ਜਿਵੇਂ ਮੈਂ ਲਾਈ ਵੀ ਹੈ ਨਾ, ਉਹ ਨਿਸ਼ਾਨੀ ਤੋਂ ਆ ਕੇ ਨਾ ਆਉਂਦੇ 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 ਸਿੱਧਾ ਜੰਪ ਲਾਓ, ਕਿੰਨਾ ਲੱਗਦਾ ਤੁਹਾਡਾ। ਫਿਰ ਉਹੀ ਸਿੰਪਲ ਜਿਹੀ ਗੱਲ, ਮੰਨ ਕੇ ਚਲੋ ਪੈਰ ਇੱਥੇ ਆ ਗਿਆ ਤੁਹਾਡਾ, ਓਨਾ ਹੀ ਉਹ ਤੋਂ ਪਿੱਛੇ ਹੋ ਜਾਓ। ਜੇ ਪੈਰ ਤੁਹਾਡਾ ਇੱਥੇ ਮਗਰ ਰਹਿ ਜਾਂਦਾ, ਇੱਥੋਂ ਜੰਪ ਲਾ ਦਿੰਦੇ ਤੁਸੀਂ, ਪਰ ਲਾਉਂਦੇ ਕਿੰਨਾ, 13 ਫੁੱਟ ਲਾਤਾ ਇੱਥੋਂ ਰਹਿ ਕੇ ਹਨਾ, ਪਰ ਲੈ ਕੇ ਤੁਸੀਂ ਲਾਈਨ ਤੋਂ ਮਗਰ। ਫਿਰ ਤੁਸੀਂ ਕਰਨਾ ਜਿਹੜੀ ਨਿਸ਼ਾਨੀ ਲੱਗੀ ਹੈ ਨਾ ਉਹਦੇ ਤੋਂ ਅੱਗੇ ਆ ਜਾਣਾ ਇੰਨਾ। ਤੇ ਆਹੀ ਸਿੰਪਲ ਜਿਹੀ ਗੱਲ ਆ।
ਐਂ ਤੁਹਾਡਾ ਰਨ ਅਪ ਜਿਹੜਾ ਸੈੱਟ ਹੋ ਜਾਣਾ। ਪੈਰ ਪੂਰ ਤੁਸੀਂ ਨਾ ਹੀ ਮਿਣੋ ਜੇ ਮੁੰਡੇ ਜਿਹੜੇ, ਕਿਉਂਕਿ ਮੈਂ ਨਹੀਂ ਦਿੱਤਾ ਪਿਛਲੀ ਵਾਰੀ ਉੱਥੇ। ਸਿੱਧੀ ਜਿਹੜੀ ਆ ਉਹ ਉੱਥੇ ਦੁਬਾਰਾ ਦੁਬਾਰਾ ਤੁਹਾਨੂੰ ਕਹੀ ਜਾਂਦਾ, ਉੱਥੇ ਨਿਸ਼ਾਨੀ ਲਾ ਲਓ ਜਾਂ ਆਪਦੀ ਕੋਈ ਬੋਤਲ ਰੱਖ ਲਓ ਜੀ। ਪਹਿਲਾਂ ਗਰਾਊਂਡ 'ਚ ਹੀ ਆਪਦਾ ਕਰ ਲਓ, ਸਿੱਧੀ ਮਾਰੋ ਛਾਲ, ਇੱਕ ਰਿਦਮ 'ਚ ਆਉਂਦੇ ਹੁੰਦੇ, ਜਿੱਥੇ ਆਉਂਦਾ ਪੈਰ ਆਉਣ ਦੋ, ਕੋਈ ਚੱਕਰ ਨਹੀਂ। ਇੱਥੇ ਆਉਂਦਾ ਇੱਥੋਂ ਚੱਕ ਦੋ, ਇੱਥੇ ਆਉਂਦਾ ਇੱਥੋਂ। ਪਹਿਲਾਂ ਇੱਕ ਪਰਫੈਕਟ ਜੰਪ ਲਾਉਣਾ ਸਿੱਖੋ, ਇੱਕ ਰਿਦਮ 'ਚ ਆ ਕੇ ਸਿੱਧਾ ਜੰਪ। ਫੇਰ ਤੁਹਾਨੂੰ ਦੱਸ ਹੀ ਦਿੱਤਾ ਹੈਗਾ। ਹੁਣ ਚਲੋ ਮੈਂ ਤੁਹਾਨੂੰ ਦੁਬਾਰਾ ਵੀ ਲਾ ਕੇ ਵਿਖਾ ਦਿੰਦਾ। ਹੁਣ ਮੈਂ ਜਿਹੜੀ ਸਹੀ ਸੀ, ਸਹੀ ਹੈ ਨਾ, ਸਹੀ ਤੋਂ ਆ ਕੇ ਮੈਂ ਲਾਇਆ, ਮੇਰਾ ਸੱਜਾ ਆ ਗਿਆ। ਹੁਣ ਮੈਂ ਕੀ ਕਰੂੰਗਾ, ਥੋੜਾ ਜਿਹਾ ਨਾ ਅੱਗੇ ਹੋਊਂਗਾ ਤੇ ਉਹ foul ਵੱਜ ਜੂਗਾ। ਹੁਣ ਗਲਤੀ ਵੀ ਕਰਕੇ ਵਿਖਾ ਦਿੰਦਾ ਤੁਹਾਨੂੰ। ਸਹੀ ਮੇਰਾ ਇੱਥੋਂ ਬਣਿਆ ਸੀਗਾ, ਹੁਣ ਜੇ ਮੈਂ ਗਲਤ ਕਰਨਾ ਮੈਂ ਇੱਥੇ ਆ ਜਾਊਂਗਾ। ਪਰ ਗਲਤ ਕਰਨਾ ਐ ਨਹੀਂ ਵੀ ਜੇ ਇੱਥੇ ਹੈਗਾ ਤਾਂ ਮੇਰਾ ਪੈਰ ਅੱਗੇ ਜਾ ਰਿਹਾ, ਮੈਂ ਕੰਟਰੋਲ ਫੜ ਲੂੰ। ਕੰਟਰੋਲ ਨਹੀਂ ਕਰਨਾ ਹੈਗਾ, ਸਿੱਧਾ ਜੰਪ ਲਾਉਣਾ ਗਾ। ਆਹ ਦੇਖੋ ਹੁਣ ਪੈਰ ਅੱਗੇ ਆ ਗਿਆ ਸੀਗਾ, ਠੀਕ ਹੈ ਜੀ। ਐ ਸਿੱਧਾ ਜੰਪ ਲਾਇਆ, ਅੱਗੇ ਆ ਗਿਆ ਪੈਰ। ਹੁਣ ਮੈਂ ਉਹਨਾਂ ਮਗਰ ਜਾ ਵੜੂੰਗਾ। ਹੁਣ ਸਾਹਮਣੇ ਤੁਹਾਡੇ ਜਿੰਨਾ ਪੈਰ ਅੱਗੇ ਆਇਆ, ਇੰਨਾ ਪੈਰ ਅੱਗੇ ਆਇਆ, ਇੰਨਾ ਹੁਣ ਮੈਂ ਮਗਰ ਹੋਊਂਗਾ ਉੱਥੋਂ ਜੰਪ ਲੱਗ ਗਿਆ ਨੂੰ। ਇੱਥੋਂ ਆਇਆ ਸੀ ਮੈਂ, ਇੱਥੇ ਆ ਗਏ ਆਪਾਂ ਇੱਕ ਰਿਦਮ ਆਇਆ ਤੇਰੀ ਫੋਨ, ਠੀਕ ਆ। ਬਾਕੀ ਤੁਸੀਂ ਵੀਡੀਓ 'ਚ ਵੇਖ ਹੀ ਲੈਣਾ। ਹੁਣ ਮੈਨੂੰ ਲੱਗਦਾ ਵੀ ਤੁਹਾਨੂੰ ਸਮਝ ਆ ਗਈ ਹੋਣੀ foul ਸੈੱਟ ਕਿਵੇਂ ਕਰਨਾ, ਵੱਡਾ ਛੋਟਾ ਸਟੈਪ ਹੋਣ ਤੋਂ ਕਿਵੇਂ ਹਟਾਉਣਾ। ਸਭ ਤੋਂ ਮੇਨ ਗੱਲ, ਇੱਕ ਰਿਦਮ 'ਚ ਆ ਕੇ ਪਹਿਲਾਂ ਜੰਪ ਲਾਓ, ਉੱਥੇ ਨਿਸ਼ਾਨੀ ਲਾ ਕੇ ਜਿੰਨਾ ਮਰਜ਼ੀ ਪੈਰ ਅੱਗੇ ਜਾ ਵੜੇ ਤੁਹਾਡਾ, ਜਿੱਥੇ ਤੁਸੀਂ ਜੰਪ ਚੱਕਦੇ ਓਨਾ ਮਗਰ ਜਾ ਵੜੋ, ਜੇ ਪਿੱਛੇ ਰਹਿ ਜਾਂਦਾ ਓਨਾ ਹੀ ਅੱਗੇ ਆ ਜਾਓ। ਬਸ ਇਹ ਸਿੰਪਲ ਜਿਹੀ ਗੱਲ ਆ, ਪਹਿਲਾਂ ਹੀ ਵੀਡੀਓ ਸਮਝਾਈ ਸੀ, ਹੁਣ ਤੁਹਾਨੂੰ ਚੰਗੀ ਤਰ੍ਹਾਂ ਸਮਝ ਆ ਗਈ ਹੋਣੀ। ਜੇ ਗੱਲ ਨਹੀਂ ਫੇਰ ਵੀ ਬਣਦੀ, ਕੋਈ ਲਾ ਰਿਹਾ ਹਨਾ 13-13 ਫੁੱਟ, ਇੱਕ ਦਿਨ ਇੱਥੇ ਆ ਜਾਓ ਜੀ ਤੇ ਆਪਾਂ ਤੁਹਾਡਾ ਜਿਹੜਾ ਜੰਪ ਦਾ foul ਫੂਲ ਤਾਂ ਐਂ ਸੈੱਟ ਕਰਾ ਦਾਂਗੇ। ਠੀਕ ਆ ਜੀ, ਮਿਲਦੇ ਆਪਾਂ ਨੈਕਸਟ ਵੀਡੀਓ 'ਚ।